ਸ਼ੁਕਰ ਹੈ ਕਿਤੇ ਤੁਸੀਂ ਵੀ ਆਈਆਂ ਅੱਜ।
ਨਹੀਂ, ਕੀ ਕੰਮ ਕੀ ਸੀ?
ਹਾਏ, ਜ਼ਰੂਰੀ ਕੰਮ ਹੀ ਹੋਵੇ ਤੇ ਭੈਣਾਂ ਭਰਾਵਾਂ ਨੂੰ ਸੱਦਿਆ ਜਾਂ ਦੋ ਦਿਨ ਹੋ ਚਲੇ ਮੈਨੂੰ ਤੁਹਾਨੂੰ ਫੋਨ ਕਰਦਿਆਂ ਨੂੰ।
ਨਹੀਂ ਨਹੀਂ, ਮੈਂ ਕਿਹਾ ਫੇਰ ਵੀ। ਆਹੋ, ਉੱਥੇ ਘਰੋਂ ਨਿਕਲਿਆ ਹੀ ਨਹੀਂ ਗਿਆ, ਕੀ ਕਰਦੇ।
ਮੇਰੀ ਗੱਲ ਸੁਣ ਭੈਣ ਜੀ, ਆ ਤੇ ਜਾਣਾ ਸੀ,
ਆਹੋ,
ਹੂੰ।
ਹੁਣ ਤੂੰ ਇੱਕੋ ਵਾਰੀ ਗੱਲ ਕਰੀ ਆਣਾ ਤੇ ਦੋਵੇਂ ਭੈਣਾਂ ਇਕੱਠੀਆਂ ਆਇਓ, ਇਕੱਠੀਆਂ ਇਕੱਠੀਆਂ ਕਿਤੇ ਨਿਕਲਿਆ ਜਾਂਦਾ ਹੈ?
ਇਕੱਠੀਆਂ ਆਓ। ਨਿਕਲਿਆ ਨਹੀਂ ਜਾਂਦਾ ਘਰੋਂ ਬਾਹਰ ਬੱਚਿਆਂ ਦੇ।
ਮੇਰਾ ਕੱਲ ਟਾਈਮ ਸੀ ਤੇ ਮੈਂ ਇਹਨਾਂ ਨੂੰ ਕਿਹਾ ਚੱਲ ਚਲੀਏ, ਤੇ ਇਹ ਭੈਣ ਮੈਨੂੰ ਅੱਗੋਂ ਕਹਿੰਦੀ ਆ ਅੱਜ ਮੇਰਾ ਨਹੀਂ ਉਹ ਟਾਈਮ, ਮੇਰੇ ਤਾਂ ਪੋਤਰੇ ਨੂੰ ਲੱਗਾ ਟੀਕਾ ਤੇ ਮੈਂ ਨਹੀਂ ਆਣਾ ਹੈਗਾ।
ਆਹ
ਤੇ ਚੱਲ ਬੰਦਾ ਦਸ ਮਿੰਟ ਆ ਹੀ ਜਾਂਦਾ, ਜੇ ਪੋਤਰੇ ਨੂੰ ਟੀਕਾ ਲੱਗਾ ਫਿਰ ਕਿ ਦੋਨੇ ਭੈਣਾਂ ਸੋ ਇਕੱਠੀਆਂ ਆ ਜਾਓ।
ਨਹੀਂ, ਬੁਖਾਰ ਉਹਨੂੰ ਹੋ ਗਿਆ ਸੀ, ਰੋਂਦਾ
ਨਹੀਂ
ਤੁਸੀਂ ਮੈਂ
ਪਿਆ ਸੀ ਬੜਾ।
ਨਹੀਂ, ਤੂੰ ਜੋ ਮੈਨੂੰ ਕੀਤਾ, ਮੇਰੀ ਗੱਲ ਸੁਣ, ਇਹਦੇ ਤੇ ਮੇਰੇ ਘਰ ਦਾ ਅੱਧੇ ਘੰਟੇ ਦਾ ਫਰਕ ਹੈਗਾ।
ਹਾਂ,
ਹੂੰ।
ਤੂੰ ਸਿੱਧਾ ਮੇਰੇ ਵੱਲ ਆ ਜਿਹਦੀ ਜਾਂ ਇਹਦੇ ਵੱਲ ਆਈ ਦੀ, ਆਪਾਂ ਤਿੰਨੇ ਭੈਣਾਂ ਉੱਥੇ ਮਿਲ ਪੰਦੀਆਂ।
ਆਹੋ, ਤੇ ਹੋਰ ਕੀ।
ਤੇ ਕਿਉਂ ਇੱਥੇ ਮਿਲਣ ਨਾਲ ਕੀ ਹੁੰਦਾ? ਜੋ ਆਪਣੇ ਘਰ ਗੱਲ ਹੋ ਜਾਣੀ ਹੁੰਦੀ ਹੈ ਤੇ ਉੱਧਰ ਮੈਂ ਕੀ ਕਰਨੀ ਸੀ ਗੱਲ?
ਹਾਏ ਹਾਏ, ਐਸੀ ਕਿ ਇੰਜ ਕਰਨਾ ਸੀ, ਬੀਬੀ ਵੱਲ ਚੱਲ ਜਾਣਾ ਸੀ, ਉੱਥੇ ਆਪਾਂ ਸਾਰੀਆਂ ਨਾਲੇ ਬੀਬੀ ਨੂੰ ਮਿਲ ਲੈਂਦੀਆਂ, ਨਾਲੇ ਭਾਬੀਆਂ ਵੀ ਖੁਸ਼ ਹੋ ਜਾਂਦੀਆਂ, ਉੱਥੇ ਬੈਠੀਆਂ ਰਹਿਣੀਆਂ ਸੀ।
ਇਹੋ ਜਿਹੀ ਕੀ। ਹਾਂ, ਤੇ ਹੋਰ।
ਨਹੀਂ, ਭਾਬੀਆਂ ਮੇਰੀਆਂ ਖੁਸ਼ ਹੀ ਰਹਿੰਦੀਆਂ ਵਾ, ਭਾਬੀਆਂ ਦੀ ਗੱਲ ਛੱਡੋ ਤੇ ਬੀਬੀ ਨੂੰ ਮਿਲਣ ਦੀ ਕੋਈ ਗੱਲ ਨਹੀਂ, ਬੀਬੀ ਨਾਲ ਮੇਰੀ ਸਾਰੀ ਗੱਲ ਹੋ ਗਈ ਹੋਈ ਹੈ।
ਅੱਛਾ, ਇਹੋ ਜਿਹੀ ਕਿਹੜੀ ਗੱਲ ਆ, ਸਾਡੇ ਤੋਂ ਬਿਨਾਂ ਬੀਬੀ ਨਾਲ ਗੱਲ ਕਰ ਲਈ।
ਹਾਏ ਹਾਏ, ਤੁਹਾਨੂੰ ਨਹੀਂ ਪਤਾ ਤੁਹਾਡੇ ਹੁਣ ਭਣੇਵੇਂ ਦਾ ਵਿਆਹ ਹੈਗਾ ਵਾ?
ਨਹੀਂ, ਉਹ ਤਾਂ ਪਤਾ ਹੀ ਹੈ।
ਆਏ ਹਾਏ, ਉਹ ਤਾਂ ਭੈਣਾ ਤੈਨੂੰ ਦੱਸ ਅ, ਬ- ਕਿੰਨੇ ਬਹੁਤ ਵਧਾਈਆਂ, ਕਿੰਨੀ ਵਾਰੀ ਤੈਨੂੰ ਵਧਾਈਆਂ ਦੇਤੀਆਂ।
ਆ ਤੈਨੂੰ ਤੇ ਬਹੁਤ ਬਹੁਤ ਵਧਾਈਆਂ। ਆ ਵਧਾਈਆਂ, ਹਾਂ, ਤੈਨੂੰ ਤੇ ਬਹੁਤ ਸ਼ੁਕਰ ਹੈ।
ਸ਼ੁਕਰ ਤੂੰ ਵੀ ਕਿਤੇ ਵਿਆਹ ਰੱਖਿਆ।
ਆ ਤੇ ਹੋਰ ਕੀ।
ਢਾਈ ਸਾਲ ਹੋ ਗਏ ਮੁੰਡੇ ਨੂੰ ਮੰਗੇ ਨੂੰ ਤੇ ਵਿਆਹ ਕਰਦੀ ਨਹੀਂ ਸੀ, ਅਖੇ ਕੁੜੀ ਸਟੱਡੀ ਕੰਪਲੀਟ ਹੋ ਜੇ, ਸਟੱਡੀ ਕੰਪਲੀਟ ਹੋ
ਮੰਗਿਆ ਨੂੰ ਆ। ਆ
ਤੁਸੀਂ ਸਮਝਦੇ ਨਹੀਂ, ਸਭ ਕੁਝ ਦੇਖਣਾ ਪੈਂਦਾ ਨਾ।
ਜੇ।
ਨਹੀਂ, ਉਹ ਦੇਖਦਾ।
ਜਦੋਂ ਬੰਦੇ ਦਾ ਥੋੜਾ ਸਰਕਲ ਸਹੀ ਹੈ, ਮੁੰਡੇ ਨੂੰ ਪੜ੍ਹਾਇਆ ਲਿਖਾਇਆ, ਚੰਗੀ ਨੌਕਰੀ ਮੁੰਡੇ ਨੂੰ ਮਿਲ ਗਈ ਹੈ, ਹੁਣ ਕਿਸੇ ਗ- ਗਲੀ ਤੇ ਨਹੀਂ ਅੱਡਣੀ ਪਵੇਗੀ ਤੇ ਵਿਆਹ ਤੇ ਆਪਣੀ ਮਰਜ਼ੀ ਨਾਲ ਕਰਾਨੇ ਪਏ ਆ ਨਾ।
ਆ
ਨੀ ਭੈਣਾ, ਚਾਹ ਤੇ ਪਿਆ ਦੇ,
ਚਲੋ ਠੀਕ ਹੈ।
ਹਾਏ ਹਾਏ।
ਚਾਹ ਤਾਂ ਤੂੰ ਪਿਆ ਹੈ, ਚਾਹ ਨਹੀਂ ਪਿਆਂਦੀ, ਪਹਿਲਾਂ ਲਿਆ ਕੇ ਇੱਥੇ ਹਵਾਰੇ ਬਾਲੰਦੀ ਆ।
ਆ ਆ
ਨਹੀਂ, ਸੋ ਮੈਂ ਧੁੱਪੇ ਧੁੱਪੇ ਬਿਠਾਇਆ, ਵੈਸੇ ਥੋੜੀ ਸ਼ਾਮ ਹੀ ਸਹੀ ਲੱਗਦੀ ਹੈ, ਫਿਰ ਗਰਮੀ ਜ਼ਿਆਦਾ ਲੱਗਣੀ ਹੈ ਨਾ ਇਸ ਕਰਕੇ।
ਆ ਚੱਲ ਦੱਸ ਕੀ ਗੱਲ ਆ, ਕੋਈ ਸਲਾਹ ਸਲੂਹ ਲੈਣੀ ਓ?
ਹਾਂ ਸਰ।
ਮੇਰੀ ਗੱਲ ਸੁਣ, ਤੇਰੇ ਨਾਲ ਆਪਾਂ
ਹੂੰ।
ਆ
ਦੋਵੇਂ ਭੈਣਾਂ ਜਿੱਥੇ ਤੂੰ ਕਹੇਂਗੀ, ਜਿੰਨੇ ਦਿਨ ਪਹਿਲਾਂ ਕਹੇਂਗੀ ਉਹਨੇ ਦਿਨ ਆ ਜਾਂਗੇ।
ਉਹਨੇ ਦਿਨ ਆ ਜਾਂਗੇ ਅਸੀਂ, ਸਾਰਾ ਤੇਰਾ ਕੰਮ ਕਰਾਵਾਂਗੇ ਜੋ ਵੀ ਕਹਿੰਦੀ ਹੈ।
ਮੇਰੇ ਵੱਲੋਂ ਭਾਵੇਂ ਤੁਸੀਂ ਹੁਣੇ ਹੀ ਆ ਜਾਓ। ਆਹੋ, ਮੇਰੇ ਵੱਲੋਂ ਭਾਵੇਂ ਹੁਣੇ ਹੀ ਆ ਜਾਓ।
ਨਹੀਂ, ਆਪਾਂ ਕਿਹੜੇ ਭਾਂਡੇ ਮਜਵਾਣੇ ਆ, ਭਾਂਡੇ ਤੇ ਮਜਵਾਣੇ ਰਹੀਆਂ ਆਪਾਂ ਹੈਂ, ਬਾਜ਼ਾਰ ਦੇ ਕੰਮ ਕੁਮ ਤੇਰੇ ਨਾਲ ਕਰਵਾ ਦਾਂਗੇ।
ਨਹੀਂ ਤਾਂ ਹੁਣੇ ਤੇ ਆਏ ਹੋਏ ਆ। ਆ ਆ
ਉਹ ਤੇ ਚਲੋ ਪਰਮਾਤਮਾ ਦੀ ਕਿਰਪਾ ਨਾਲ ਸਭ ਕੁਝ ਹੋ ਜਾਣਾ ਵਾ।
ਹਾਂ
ਤੇ ਥੋੜੀ ਸਲਾਹ ਕਰਨੀ ਸੀ।
ਹਾਂ
ਮੈਂ ਨਾ ਬਾਜ਼ਾਰ ਗਈ ਸੀ ਸਮਾਨ ਬਣਾਉਣ ਵਾਸਤੇ,
ਹਾਂ,
ਹਾਂ
ਤੇ ਫਿਰ ਮੈਂ ਸੋਚਿਆ ਪਹਿਲਾਂ ਦੋਨਾਂ ਦੀਦੀਆਂ ਨਾਲ ਨਾ ਸਲਾਹ ਕਰ ਲੈਂਦੀ ਆ।
ਗਹਿਣਾ ਬਣਾਉਣ ਗਈ ਸੀ?
ਹਾਂ ਹਾਂ, ਗਹਿਣਾ ਬਣਾਉਣ ਗਈ ਸੀ, ਸੈੱਟ ਬਣਵਾਉਣ ਗਈ ਸੀ ਨਾ।
ਅੱਛਾ ਅੱਛਾ
ਤੇ ਮੈਂ ਕਿਹਾ ਚੱਲ ਸੈੱਟ ਹਜੇ ਨਾ ਮੈਂ ਰਹਿਣ ਦਿੰਦੀ ਹਾਂ, ਕੁਛ ਹੋਰ ਦੇਖ ਲੈਂਦੀ ਹਾਂ। ਤੇ ਮੈਂ ਇਸ ਕਰਕੇ ਸੱਦਿਆ ਸੀ, ਮੈਂ ਕਿਹਾ ਦੋਵਾਂ ਭੈਣਾਂ ਨੂੰ ਨਾ ਪੁੱਛਦੀ ਆ ਕਿ ਮੇਰੇ ਮੁੰਡੇ ਦਾ ਵਿਆਹ ਹੈਗਾ ਵਾ ਹੁਣ, ਤੁਸੀਂ ਕੀ ਕਰਨਾ ਵਾ?
ਅੱਛਾ ਅੱਛਾ। ਲੈ, ਇਹ ਕੋਈ ਕਹਿਣ ਵਾਲੀ ਗੱਲ ਆ?
ਹਾਂ, ਕਹਿ ਕਰਾਂਗੇ ਹੀ, ਕਰਾਂ ਕਰਾਨਾ ਹੀ ਹੈ ਥੋੜੀ।
ਜੋ ਸਾਡਾ ਦਿਲ ਕਰੇਗਾ ਉਹ ਕਰ ਦਵਾਂਗੇ, ਨਾਲੇ ਤੈਨੂੰ ਪੁੱਛ ਕੇ ਥੋੜਾ ਕਰਨਾ।
ਆ
ਇਹ ਤਾਂ ਕੀ ਕਹਿੰਦੇ ਆ ਨੀ ਆ ਸਰਪ੍ਰਾਈਜ਼ ਹੁੰਦਾ, ਇਹ ਉਦੋਂ ਹੀ ਦੱਸਾਂਗੇ ਟਾਈਮ
ਆ
ਆਏ ਹਾਏ, ਤੇ ਜਦੋਂ ਤੁਹਾਡੇ ਬੇਟੇ ਦਾ ਵੀ ਵਿਆਹ, ਤੁਹਾਡੀ ਸੱਚ ਬੇਟੀ ਦਾ ਵਿਆਹ ਸੀ, ਉਹਨਾਂ ਦੇ ਬੇਟੇ ਦਾ ਵਿਆਹ ਸੀ, ਤੇ ਭੈਣ ਜੀ ਨੇ ਵੀ ਤੇ ਪੁੱਛ ਹੀ ਲਿਆ ਕਿ ਡਬਲ ਡਬਲ ਚੀਜ਼ਾਂ ਨਾ ਬਣ
'ਚ। ਹਾਂ,
ਹਾਂ,
ਜਾਣ। ਤੇ ਮੈਂ ਕਿਹਾ ਵੀ ਕਿਤੇ ਡਬਲ ਚੀਜ਼ਾਂ ਨਾ ਮੇਰੇ ਕੋਲ ਬਣ ਜਾਣ ਤੇ ਕੀ ਲੋੜ ਹੈਗੀ, ਤੇ ਮੈਂ ਤੁਹਾਨੂੰ ਬੁਲਾ ਹੀ ਲੈਣੀ ਆ। ਤੇ ਮੈਂ ਕਿਹਾ ਪੁੱਛਦੀ ਇਹਨਾਂ ਨੂੰ ਕੀ ਕਰਨਾ ਤੁਸੀਂ।
ਕਰਨਾ ਤੇ ਆਪਾਂ ਤੇ ਵੈਸੇ ਦੋਵਾਂ ਭੈਣਾਂ ਨੇ ਸਲਾਹ ਕੀਤੀ ਸੀ ਕਿ ਤੈਨੂੰ
ਹੂੰ
ਕੈਸ਼ ਹੀ ਦੇ ਦਾਂ।
ਸਗਨ ਦੇ ਲਾਗੇ ਬੰਨੇ ਦੱਸ ਦਵਾਂਗੇ ਤੇ ਕੈਸ਼ ਦੇ ਦਾਂਗੇ ਤੈਨੂੰ।
ਹਾਂ
ਵੇਖ, ਭੈਣਾਂ ਭੈਣਾਂ ਦੀ ਗੱਲ ਆ, ਜੋ ਸਾਡੇ ਬੰਦਿਆਂ ਨੇ ਸਲਾਹ
ਉਹ ਤੇ ਹੈ ਹੀ ਆ।
ਹਾਂ
ਕੀਤੀ ਹੈ। ਚੱਲ ਭੈਣ ਜੀ, ਦੱਸ ਹੀ ਦੇਣੇ ਆ, ਆਪਣੀ
ਹੂੰ
ਆਹੋ ਦੱਸ ਦੇ।
ਭੈਣ ਨਾਲ ਕਾਹਦਾ ਓਲਾ ਹੈਨਾ।
ਤੇ ਹੋਰ ਇੰਨਾ ਕਾਹਦਾ ਓਲਾ?
ਹਜੇ ਬੀਬੀ ਨਾਲ ਆਪਾਂ ਗੱਲ ਕਰਨੀ ਸੀ ਤੇ ਵੱਡੀ ਭਾਬੀ ਨਾਲ ਗੱਲ ਕਰਨੀ ਸੀ ਤੇ ਫੇਰ ਆਪਾਂ ਤੇਰੇ ਤੱਕ ਗੱਲ ਪਹੁੰਚਾਣੀ ਸੀ।
ਹੂੰ
ਆਪਾਂ ਦੋਵਾਂ ਭੈਣਾਂ ਨੇ ਇਹ ਸਲਾਹ ਕੀਤੀ ਆ ਕਿ ਇੱਕੀ ਇੱਕੀ ਹਜ਼ਾਰ, ਠੀਕ ਆ, ਮੁੰਦਰੀ ਮੈਂ ਪਾ ਦਾਂਗੀ, ਵਹੁਟੀ ਨੂੰ ਮੁੰਦਰੀ ਮੈਂ ਪਾ ਦਾਂਗੀ ਤੇ ਸਾਹਿਲ ਮੁੰਦਰੀ ਇਹ ਪਾ ਦੂਗੀ।
ਹੂੰ
ਇਹ ਭਾਵੇਂ ਹਾਂ
ਇਹ ਸੋਚਿਆ ਆਪਾਂ ਦੋਵਾਂ ਜਾਣੀਆਂ ਨੇ। ਤੇ ਮੇਰੀ ਗੱਲ ਸੁਣ, ਹਜੇ ਜੀਜੇ ਨੂੰ ਨਾ ਦੱਸੀ ਇਹ ਗੱਲ, ਐਵੇਂ ਉਹਨੂੰ ਪਤਾ ਲੱਗ ਜੂਗਾ ਤੇ ਫਿਰ ਸਾਰੀ ਗੱਲ ਦਾ ਭੇਤ ਖੁੱਲ ਜੂਗਾ।
ਹਾਂ
ਉਹਦੇ ਦੱਸਾਂਗੇ। ਤੇ ਬਾਕੀ ਸੂਟ ਸੂਟ ਆਪਾਂ ਜਾਵਾਂਗੇ ਤੇ ਜਿੱਥੋਂ ਤੂੰ ਵਹੁਟੀ ਦੇ ਨੋਗੇ ਬਣਾਉਣ ਡਈ ਆ ਉੱਥੋਂ ਬਣਾ ਲਾਂਗੇ।
ਉੱਥੇ ਹੀ ਬਣਾ ਲਾਂਗੇ।
ਬੜੀਆਂ ਸਿਆਣੀਆਂ ਜੇ ਤੁਸੀਂ, ਇੱਕੀ ਇੱਕੀ ਹਜ਼ਾਰ ਰੁਪਇਆ ਪਾਣਾ ਜੇ ਮੇਰੇ ਮੁੰਡੇ ਨੂੰ।
ਸਿਆਣਿਆ
ਤੇ ਸਿਆਣੀਆਂ ਵਾਲੀ ਗੱਲਾਂ ਹੀ ਕਰਨ ਡੇ ਜੇ ਤੁਸੀਂ।
ਤੇ ਮੰਜੂ ਘੱਟ ਥੋੜੀ ਇੱਕੀ ਹਜ਼ਾਰ, ਮੁੰਦਰੀ ਵੀ ਹੈ, ਕੱਪੜੇ ਵੀ ਹੈ ਨਾਲ।
ਨਾਲ ਮੁੰਦਰੀ।
ਤੁਸੀਂ ਕੱਪੜੇ ਵੀ ਰਹਿਣ ਦਿਓ, ਮੁੰਦਰੀ ਵੀ ਰਹਿਣ ਦਿਓ ਤੇ ਸ਼ਗਨ ਵੀ ਰਹਿਣ ਦਿਓ।
ਨਹੀਂ ਰਹਿਣ ਕੇ ਦਿਓ ਮੰਜੂ, ਉਹ ਕਿਉਂ? ਉਹ ਹਾਂ
ਨਹੀਂ, ਸਾਨੂੰ ਚਾਅ ਨਹੀਂ ਹੈਗਾ? ਦੱਸ ਹੈ ਕੀ ਗੱਲਾਂ ਕਰਨ ਡਈ ਆ? ਤੇਰੇ ਰਿਸ਼ਤੇਦਾਰ ਭੈਣ ਭਰਾਵਾਂ ਵਿੱਚ ਚਾਰ ਜਣ ਟੌਰ ਪਤਾ ਲੱਗੇ ਕਿ ਮਾਸੀਆਂ ਆਈਆਂ ਸੀ, ਆਹ ਕੁਝ ਕਰਕੇ ਗਈਆਂ।
ਹਾਂ
ਨਾਲੇ ਮੇਰੀ ਗੱਲ ਸੁਣ, ਤੇਰੇ ਕਿਹੜੇ ਦੋ ਚਾਰ ਆ ਹੈ?
ਹਾਂ, ਇੱਕੋ ਹੀ ਤੇ ਹੈਗਾ।
ਸੁੱਖ ਨਾਲ ਸਵਾ ਲੱਖ ਸਾਡਾ ਭਨੇਵਾ ਹੈਗਾ ਤੇ ਉਹਨੂੰ ਨਹੀਂ ਕਰਨਾ ਤੇ ਹੋਰ ਕਿਹਨੂੰ ਕਰਨਾ? ਦੱਸ ਕਦੀ ਤੁਸੀਂ ਰਹਿਣ ਦਿਓ, ਜਾ ਨੀ ਗਾ ਪਾਗਲਾਂ ਵਾਲੀ ਗੱਲ ਹੈਗੀ।
ਹਾਂ ਰਹਿਣ ਕੇ ਦਿਓ।
ਤੂੰ ਛੋਟੀ ਪਰ ਤੈਨੂੰ ਅਕਲ ਨਹੀਂ ਹੈਗੀ ਮਾਸਾ ਵੀ।
ਨਹੀਂ, ਅਕਲ ਮੈਨੂੰ ਬਹੁਤ ਹੈਗੀ, ਭਾਵੇਂ ਮੈਂ ਛੋਟੀ ਹੈਗੀ ਆ, ਪਰ ਤੁਹਾਡੀ ਦੋਨਾਂ ਨਾਲ ਜ਼ਿਆਦਾ ਮੈਨੂੰ ਅਕਲ ਹੈਗੀ ਆ।
ਦਾਦੀ ਕਹਿੰਦੀ ਰਹਿਣ ਦੋ
ਕਾਹਦੀ?
ਤੇ ਕਹਿਣਾ ਹੀ ਹੈ।
ਰਿਸ਼ਤੇਦਾਰ। ਮੇਰੀ ਗੱਲ ਸੁਣ ਭੈਣੇ, ਆ ਰਿਸ਼ਤੇਦਾਰ ਭੈਣ ਭਰਾਵਾਂ ਚ ਨੇ ਸਾਡਾ ਨੱਕ ਵਢਾਉਣਾ। ਉਹਨਾਂ ਨੇ ਕਹਿਣਾ ਮਾਸੀਆਂ ਉਤਰਾ ਅੱਗੋਂ ਪਿੱਛੋਂ ਰੋਜ਼ ਵੜੀਆਂ ਰਹਿੰਦੀਆਂ ਤੇ ਅੱਜ ਮਾਸੀਆਂ ਕੁਝ ਦੇ ਕੇ ਨਹੀਂ ਗਈਆਂ।
ਤੇ ਹੋਰ ਕੀ।
ਕੀ ਗੱਲਾਂ ਕਰਨ ਡਈ ਆ?
ਹਾਂ
ਤੇ ਨੱਕ ਤੇ ਤੁਹਾਡਾ ਅੱਧਾ ਹੀ ਵੱਢਿਆ ਹੀ ਜਾਣਾ ਵਾ।
ਕਿਉਂ?
ਕਿਉਂ?
ਨੀ ਕਿਉਂ ਨਾ ਕਿਉਂ ਉੱਡੇ?
ਤੇ ਮੇਰਾ ਮੇਰੀ ਗੱਲ ਸੁਣੋ ਭੈਣ ਜੀ, ਜਦੋਂ ਮੈਂ ਤੁਹਾਡੇ ਘਰ ਆਈ ਸੀ ਨਾ, ਜਦੋਂ ਤੁਹਾਡੇ ਬੱਚਿਆਂ ਦੇ ਵਿਆਹ ਸੀ, ਤੇ ਤੁਸੀਂ ਮੈਨੂੰ ਟੋਰ ਨਾਲ ਕਹਿ ਦਿੱਤਾ ਸੀ, ਮੰਜੂ ਸੈੱਟ ਪਾ ਦੇ।
ਹਾਂਜੀ ਹਾਂ
ਤੇ ਤੁਸੀਂ ਕਹਿ ਤਾ ਮੇਰੀ ਧੀ ਨੂੰ ਸੈੱਟ ਪਾ ਦੇ, ਮੇਰੀ ਨੂੰਹ ਨੂੰ ਪਾ ਦੇ, ਮੇਰੀ ਨੂੰਹ ਕਵੇਗੀ ਵੇਖੋ ਮਾਸੀ ਨੇ ਨਾ ਸੈੱਟ ਪਾਇਆ ਵਾ। ਤੇ ਤੁਸੀਂ ਕੀ ਮੈਨੂੰ ਕਿਹਾ ਸੀ ਕਿ ਤੇਰਾ ਮੇਰੀ ਨਾ ਕੁੜੀ ਦਾ ਵਿਆਹ ਵਾ, ਉਹ ਵੀ ਯਾਦ ਕਰੇ ਕਿ ਮੇਰੀ ਮਾਸੀ ਨੇ ਮੈਨੂੰ ਸੈੱਟ ਪਾਇਆ ਵਾ। ਹਜੇ ਮੇਰੀ ਇੰਨੀ ਪਹੁੰਚ ਵੀ ਨਹੀਂ ਸੀ।
ਅਸੀਂ ਮੁਕਰਨੇ ਥੋੜੀ ਪਏ, ਤੂੰ ਪਾਇਆ ਸੀ ਸੈੱਟ, ਮੁਕਰਨੇ ਥੋੜੀ ਪਾਇਆ ਤੂੰ ਪਾਇਆ।
ਤੇ ਫੇਰ ਤੇ ਹੁਣ ਕੀ ਹੋ ਗਿਆ ਜੇ? ਤੇ ਆਪਣੇ ਵੇਲੇ ਤੁਸੀਂ ਇੱਕੀ ਇੱਕੀ ਹਜ਼ਾਰ ਰੁਪਇਆ ਸੁਣਾਉਣ ਲੱਗ ਪਈਆਂ ਜੇ।
ਪਰ ਪਰ ਮੰਜੂ ਹੁਣ ਉਦੋਂ ਸੋਨੇ ਦਾ ਰੇਟ ਦੇ ਤੇ ਹੁਣ ਦੇਖ ਹੁਣ ਕੀ ਇਹ ਰੇਟ ਹੈ?
ਤੇ ਕੀ ਹੋਇਆ?
ਅੱਸੀ ਨੱਬੇ ਹਜ਼ਾਰ ਰੁਪਇਆ ਤੋਲਾ ਹੀ, ਤੇ ਉਦੋਂ ਕੀ ਸੀ ਪਾ ਤੀਹ ਤੇ ਤੀਹ ਬੱਤੀ ਹਜ਼ਾਰ ਸਾਰਾ ਤੋਲਾ ਸੀ।
ਕੀ ਸੀ?
ਨਹੀਂ ਤੇ ਜੇ ਹਿਸਾਬ ਨਾਲ ਚੱਲੀ ਤਾਂ ਉਸੇ ਹਿਸਾਬ ਨਾਲ ਇੱਕੀ ਹਜ਼ਾਰ ਕੈਸ਼ ਤੇ ਨੌ ਹਜ਼ਾਰ ਰੁਪਏ ਦੀ, ਨੌ ਦਸ ਹਜ਼ਾਰ ਰੁਪਏ ਦੀ ਭੈਣਾ, ਸਿੱਧੀ ਗੱਲ ਜਿੰਨੀ ਸਾਡੀ ਪਹੁੰਚ ਆਪਾਂ ਤੇ ਉਹਨੇ ਕੁ ਦੀ ਦਸ ਹਜ਼ਾਰ ਦੀ ਹੁੰਦੀ, ਹੁਣ ਵੀ ਇਕੱਤੀ ਪੈਂਤੀ ਹਜ਼ਾਰ ਨੂੰ ਹੱਥ ਪੈ ਜਾਣਾ।
ਬੱਲੇ। ਹਾਂ ਹਾਂ ਹਾਂ
ਤੇ ਮੇਰਾ ਸੈੱਟ ਕਿੰਨੇ ਕਿੰਨੇ ਦੇ ਬਣੇ ਉਹ ਤੁਹਾਨੂੰ ਨਹੀਂ ਪਤਾ ਉਸ ਟਾਈਮ ਦੇ ਉੱਤੇ? ਮੈਂ ਤੁਹਾਡੀ ਸਭ ਤੋਂ ਛੋਟੀ ਭੈਣ ਆ। ਲੋਕੀ ਛੋਟੀਆਂ ਭੈਣਾਂ ਨੂੰ ਦਿੰਦੇ ਐ, ਲੈਂਦੇ ਨਹੀਂ।
ਤੇ ਮੈਂ ਤੁਹਾਨੂੰ
ਨਹੀਂ, ਮੇਰੀ ਗੱਲ ਸੁਣ ਹੁਣ ਮੰਜੂ।
ਤੇ ਨੂੰਹ ਨੂੰ ਤੂੰ ਦਿੱਤਾ, ਇਹ 'ਚ ਕਿਹੜੀ ਗੱਲ? ਉਹਦੀ ਧੀ ਨੂੰ ਦਿੱਤਾ, ਉਹਦੇ ਸਹੁਰੇ ਚਲਾ ਗਿਆ ਸੈੱਟ, ਤੇ ਇਹਨੇ ਥੋੜੀ ਰੱਖ ਲਿਆ। ਫੇਰ ਕੀ ਹੈ?
ਵਾਹ, ਤੁਹਾਡੇ ਟੋਰ ਤੇ ਇਹਦੀ ਬਣੀ। ਉਹਨੇ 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 ਮੇਰਾ ਨਾਮ ਥੋੜੀ ਲਿੱਤਾ ਕਿ ਮਾਸੀ ਨੇ ਸੈੱਟ ਪਾਇਆ ਵਾ। ਉਹਨੇ ਤੇ ਇਹੀ ਕਹਿਣਾ ਮੈਂ ਆਪਣੀ ਧੀ ਨੂੰ ਦੋ ਸੈੱਟ ਪਾਏ ਆ, ਇੱਕ ਨੇ ਆਪਣੇ ਵੱਲੋਂ ਪਾਤਾ ਤੇ ਇੱਕ ਮੇਰਾ ਸੈੱਟ ਚਲਾ ਗਿਆ। ਇਹ ਥੋੜੀ ਉਹਨੇ ਕਿਹਾ ਕਿ ਮਾਸੀ ਨੂੰ ਮਾਸੀ ਨੇ ਦਿੱਤਾ ਸੈੱਟ।
ਪਰ ਧੀ ਨੂੰ ਤੇ ਪਤਾ ਨਾ, ਇਹਦੀ ਧੀ ਨੂੰ ਤੇ ਪਤਾ ਨਾ ਮਾਸੀ ਨੇ ਪਾਇਆ, ਧੀ ਨੂੰ ਤੇ ਪਤਾ ਨਾ।
ਤੇ ਮੇਰੀ ਨੂੰਹ ਆਵੇ ਤੇ ਉਹਨੂੰ ਨਾ ਪਤਾ ਲੱਗੇ ਕਿ ਮਾਸੀਆਂ ਨੇ ਕੀ ਦਿੱਤਾ ਵਾ।
ਤੇ ਕੈਸ਼ ਦੇਣ ਲੱਗਿਆ ਉਸੇ ਦੇ, ਅਸੀਂ ਕਿਹੜਾ ਘੱਟ ਕਰਨ ਲਏ ਆ ਤੇਰੇ ਨਾਲ, ਕੈਸ਼ ਨਹੀਂ ਦੇਣ ਲਏ।
ਵਾਹ, ਹੁਣ ਤੁਹਾਡੀ ਮੇਰੀ ਭਾਜੀ ਹੋ ਗਈ। ਲੋਕਾਂ ਨਾਲ ਤੇ ਭਾਜੀ ਹੋਈ, ਭੈਣਾਂ ਭਰਾਵਾਂ ਨਾਲ ਭਾਜੀ ਨਹੀਂ ਹੁੰਦੀ। ਉਹ ਵੀ ਛੋਟੀ ਭੈਣ ਹੋ ਕੇ ਤੁਸੀਂ ਇਹੋ ਜਿਹੀਆਂ ਗੱਲਾਂ ਕਰਨ ਲੱਗ ਪਏ, ਮੇਰੀ ਵੱਡੀ ਭੈਣ ਹੋ।
ਭਾਜੀ ਹੈ ਕੀ ਕਹਿੰਦੀ ਪਈ ਹੈ? ਤੇ ਹੁਣ ਸੋਨੇ ਦਾ ਰੇਟ ਤੇ ਤੇ ਲੱਖ ਡੇਢ ਲੱਖ ਤੋਂ ਉੱਤੇ ਪਹੁੰਚ ਜਾਣਾ ਹੀ ਸੈੱਟ।
ਤੇ ਤੁਸੀਂ ਉਹੀ ਉਹ ਬੱਲੇ, ਉਹੀ ਤੁਸੀਂ ਸੈੱਟ ਜਿਹੜਾ ਹੈਗਾ ਨਾ ਤੇ ਕਿਸੇ ਸੁਨਿਆਰੇ ਨੂੰ ਦਿਖਾ ਦੇਵੋ। ਤੇਈ ਕੈਰਟ ਦਾ ਮੈਂ ਪਾਇਆ ਸੀ ਤੇ ਮੈਂ ਕੋਈ ਲੁੱਲੂ ਪੁੱਚੜੂ ਨਹੀਂ ਪਾਇਆ ਸੀ। ਇਹ ਨਹੀਂ ਕਿ ਅੱਧਾ ਤਾਂਬਾ ਪਾ ਦੇ, ਅੱਧੀ ਚਾਂਦੀ ਪਾ ਦੇ ਤੇ ਥੋੜਾ ਜਿਹਾ ਸੋਨਾ ਪਾ ਦੇ। ਤੇ ਉਹ ਸੈੱਟ ਤੁੜਾ ਕੇ ਵੇਖ ਲਓ, ਘੱਟੋ ਡੇਢ ਡੇਢ ਪੌਣੇ ਦੋ ਦੋ ਲੱਖ ਦਾ ਨਿਕਲਣਾ ਵਾ। ਤੇ ਤੁਸੀਂ ਸਿਰਫ ਕਹਿਣ ਦੇ ਕਿ ਅੱਸੀ ਹਜ਼ਾਰ ਦਾ ਜਾਂ ਲੱਖ ਦਾ, ਫਿਰ ਵੀ ਤੁਹਾਨੂੰ ਪੰਜਾਹ ਹਜ਼ਾਰ ਦਾ ਫਾਇਦਾ ਜੇ। ਕਿਹੋ ਜਿਹੀਆਂ ਗੱਲਾਂ ਕਰਦੀਆਂ ਪਏ ਦੋਨੇ ਜਾਨੀਆਂ।
ਲੈ ਇਹ ਸਾਡੇ ਫਾਇਦੇ ਸੋਚਣ ਦੀ ਦੱਸ।
ਤੇ ਮੈਂ ਆਪਣੇ ਘਰ ਵਾਲੇ ਨੂੰ ਕੀ ਕਵਾਂਗੀ ਕਿ ਮੇਰੀਆਂ ਭੈਣਾਂ, ਦੋ ਵੱਡੀਆਂ ਭੈਣਾਂ ਇਹ ਕਰਕੇ ਗਈਆਂ ਮੇਰੇ ਨਾਲ। ਮੈਂ ਤੇ ਆਪਣੇ ਆਦਮੀ ਨੂੰ ਕਹਿ ਕਹਾ ਕੇ ਤੇ ਤੁਹਾਨੂੰ ਸੈੱਟ ਪਵਾ ਤੇ, ਤੇ ਤੁਸੀਂ ਮੈਨੂੰ ਕੀ ਕਰਦੀਆਂ ਪਈਆਂ ਜੀ?
ਭੈਣ ਜੀ, ਇਹਦੇ ਕਹਿਣ ਦਾ ਇਹ ਮਤਲਬ ਹੈ, ਮੈਂ ਸਮਝਣ ਡਈ ਆ, ਇੰਨੇ ਸਾਨੂੰ ਐਵੇਂ ਨਹੀਂ ਸੱਦਿਆ।
ਤੇ ਸੈੱਟ ਪਾਓ। ਹਾਂ।
ਇਹਦੇ ਕਹਿਣ ਦਾ ਮਤਲਬ ਇਹ ਆ ਕਿ ਜੋ ਮੈਂ ਤੁਹਾਨੂੰ ਪਾਇਆ ਉਹ ਹੁਣ ਮੇਰੀ ਨੂੰਹ ਨੂੰ ਪਾਵੋ।
ਉਹ ਆਹੋ, ਉਹੀ ਸੈੱਟ ਹੀ ਮੰਗਣ ਡਈ ਓ।
ਮੰਜੂ ਵੇਖ, ਆਪਾਂ ਨਹੀਂ ਸੀ ਤੈਨੂੰ ਕਿਹਾ, ਤੂੰ ਹੀ ਸਾਡੇ ਘਰੇ ਆਈ ਸੀ ਤੇ ਆ ਕੇ ਕਹਿ ਕੇ ਗਈ ਸੀ ਕਿ ਦੱਸੋ ਮੈਂ ਕੀ ਕਰਾਂ, ਤੇਰੀ ਧੀ ਨੂੰ ਕੀ ਦਵਾਂ।
ਹਾਂ।
ਤੇ ਤੂੰ ਆਪ ਹੀ ਕਿਹਾ, ਚੰਗਾ ਤੂੰ ਪਹਿਲਾਂ ਮੈਨੂੰ ਦੱਸ ਕਿ ਤੂੰ ਕੀ ਪਾਣਾ।
ਹਾਂ।
ਮੈਂ ਕਿਹਾ ਮੈਂ ਆਪਣੀ ਧੀ ਨੂੰ ਸੈੱਟ ਪੈਣਾ। ਕਹਿੰਦੀ ਸੈੱਟ ਦੀ ਜ਼ਿੰਮੇਵਾਰੀ ਮੇਰੀ। ਤੈਨੂੰ ਵੀ ਤੇ ਇਹੋ ਹੀ ਕਿਹਾ ਸੀ ਇਹਨੇ।
ਆਹ ਆਹ ਇਹੀ ਕਿਹਾ।
ਤੇ ਮੈਂ ਕੋਈ ਗੁਨਾਹ ਕਰ ਲਿਆ ਸੀ? ਮੈਂ ਤੇ ਤੁਹਾਡਾ ਮਾਣ ਰੱਖਿਆ ਨਾ ਛੋਟੀ ਹੋ ਕੇ, ਤੇ ਵੱਡੀਆਂ ਭੈਣਾਂ ਦਾ ਮੈਂ ਮਾਣ ਰੱਖਦੀ ਵੀ ਆ। ਚੱਲ ਕੋਈ ਗੱਲ ਨਹੀਂ, ਜਿਹੜਾ ਪੈਸਾ ਭੈਣ ਮੇਰੀ ਨੇ ਸੈੱਟ ਵੱਲੋਂ ਲਾਣਾ ਨਾ, ਕਿਤੇ ਦੂਜੇ ਪਾਸੇ ਦੇ ਕੰਮ ਆ ਜਾਏਗਾ। ਤੇ ਤੁਹਾਡੇ ਵੱਲੋਂ ਮੈਂ ਕੀ ਸੋਚਿਆ, ਚੱਲ ਨੂੰਹ ਧੀ ਨੂੰ ਪਾਣਾ ਨਾ, ਨੂੰਹ ਧੀ ਵਾਸਤੇ ਕੋਈ ਦੂਜੀ ਚੀਜ਼ ਹੋਰ ਬਣਾ ਲੇ। ਮੈਂ ਤਦ ਸੈੱਟ ਪਾਤਾ, ਜੇ ਮੇਰਾ ਹੱਥ ਪੈਂਦਾ ਨਹੀਂ ਸੀ ਤੇ ਤਦ ਹੀ ਮੈਂ ਤੁਹਾਨੂੰ ਦੋਨਾਂ ਨੂੰ ਸੈੱਟ ਪਾਤਾ ਵਾ। ਤੇ ਅੱਜ ਜੇ ਮੈਂ ਤੁਹਾਨੂੰ ਆਪਣੇ ਕੋਲ ਬੁਲਾ ਲਿਆ, ਤੁਹਾਡੀ ਇੱਜ਼ਤ ਵਾਸਤੇ ਬੁਲਾਇਆ ਵਾ। ਤੇ ਤੁਸੀਂ ਕਹਿੰਦੇ ਬੇਇੱਜ਼ਤੀ ਕਰਨ ਵਾਸਤੇ। ਬੰਦਾ ਵਿਆਹ ਸ਼ਾਦੀਆਂ ਵਿੱਚ ਇੱਕ ਦੂਜੇ ਦੀ ਕਿਉਂ ਮਦਦ ਕਰਦਾ ਵਾ? ਲੋਕੀ ਕਿਉਂ ਸ਼ਗਨ ਦਿੰਦੇ ਆ? ਕਿ ਚੱਲ ਇੱਕ ਦੂਜੇ ਦੀ ਥੋੜੀ ਬਹੁਤੀ ਮਦਦ ਹੋ ਜਾਂਦੀ ਹੈ। ਕਿਸੇ ਦਾ ਹੱਥ ਨਾ ਪੈਂਦਾ ਹੋਵੇ, ਚੱਲ ਇੱਕ ਭੈਣ ਭਰਾ ਦੇ ਦੇਗਾ, ਦੂਜੇ ਦਾ ਨਜਿੱਠਿਆ ਜਾਂਦਾ ਵਾ। ਤੇ ਤੁਸੀਂ ਮੇਰੇ ਨਾਲ ਇਹ ਕੰਮ ਕਰਦੀਆਂ ਪਈਆਂ ਅੱਜ।
ਜਸਵੀਰ ਕੀ ਕਰਨਾ ਈ ਫਿਰ?
ਕਰਨਾ ਤੁਸੀਂ ਸੋਚੀ ਪੈ ਗਈਆਂ ਦੋਨੇ ਜਾਨੀਆਂ।
ਇਹ ਤੇ ਇਹ ਤੇ
ਨਹੀਂ, ਇਹ ਹੁਣ ਕਹਿਣ ਡਈ ਭੈਣਾ ਕੀ ਗੱਲ ਕਰਨ ਡਈ ਆ।
ਹਾਂ।
ਮੈਂ ਤਾਂ ਸੈੱਟ ਤਲਾ ਕੇ ਵੇਖਿਆ ਸੀ, ਪੈਂਤੀ ਹਜ਼ਾਰ ਦਾ ਸੈੱਟ ਬਣਦਾ ਸੀ, ਪੈਂਤੀ ਕਿ ਚਾਲੀ ਹਜ਼ਾਰ ਦਾ ਸੈੱਟ। ਤੇ ਤੂੰ ਇੰਜ ਕਰ ਭੈਣਾ, ਆ ਹੁਣ ਮੇਰੇ ਕੋਲ ਲੱਖ ਡੇਢ ਲੱਖ ਦਾ ਸੈੱਟ ਨਹੀਂ ਉਹ ਦਿੱਤਾ ਜਾਣਾ, ਤੂੰ ਮੇਰੇ ਕੋਲ ਪੈਂਤੀ ਚਾਲੀ ਹਜ਼ਾਰ ਚੁੱਕ, ਚੱਲ ਤੂੰ ਪੰਜਾਹ ਹਜ਼ਾਰ ਚੁੱਕ, ਪਰ ਮੈਂ ਸੈੱਟ ਨਹੀਂ ਉਹ ਪਾਣਾ।
ਹੂੰ
ਜਸਵੀਰ ਬਿਲਕੁਲ ਸਹੀ ਕਹਿੰਦੀ, ਮੈਂ ਵੀ ਪੰਜਾਹ ਹਜ਼ਾਰ ਦੇ ਦੇਣੀ, ਪਰ ਜੇ ਤੂੰ ਕਹੇ ਨਾ ਉਤਰੇ ਨੋਗੇ ਨੂਗੇ ਜਾਂ ਮੁੰਦਰੀ ਹੋਰ, ਉਹ ਨਹੀਂ ਮੇਰੇ ਕੋਲ ਹੋਣਾ ਈ। ਬਾਰਨੇ ਮੁਨੇ ਕਰ ਛੱਡਾਂਗੇ।
ਉਹ ਵੀ ਨਹੀਂ ਕੋਈ ਲੋੜ ਤੁਹਾਨੂੰ ਕਰਨ ਦਾ।
ਛੋਟੀ ਨੇ ਤੇ ਪੈਂਤੀ ਹਜ਼ਾਰ ਸੁਣਾਤਾ ਕਿ ਤੁਹਾਨੂੰ ਮੈਂ ਪੈਂਤੀ ਹਜ਼ਾਰ ਪਾ ਦੇਣੀ ਆ, ਤੁਸੀਂ ਮੈਨੂੰ ਪੰਜਾਹ ਹਜ਼ਾਰ ਸੁਣਾਤਾ ਵਾ।
ਹੂੰ
ਮੈਂ ਵੀ ਭੈਣਾ ਪੰਜਾਹ ਹਜ਼ਾਰ ਹੀ ਕਿਹਾ ਈ।
ਪੰਜਾਹ ਹਜ਼ਾਰ ਉਹ ਪਹਿਲਾਂ ਗਿਆ ਸੀ ਪੈਂਤੀ ਹਜ਼ਾਰ ਤੇਰੇ ਸੈੱਟ ਦਾ ਮੁੱਲ ਹੈ।
ਪੈਂਤੀ ਕਿਹਾ ਜੀ। ਚੱਲ ਪੰਜਾਹ ਹੀ ਲਾ ਲਓ, ਪੰਜਾਹ ਹੀ ਲਾ ਲਓ, ਪੰਜਾਹ ਪੰਜਾਹ ਹਜ਼ਾਰ ਸੁਣਾਤਾ ਜੇ।
ਹਾਂ ਹਾਂ
ਉਹਦੇ ਨਾਲ ਵਧੀਆ ਗਲੀ ਗੁਆਂਢ ਜਿਹੜਾ ਸ਼ਗਨ ਪਾਉਂਦੇ ਆ, ਤੇ ਜੇ ਅਸੀਂ ਵੀ ਪਾ ਕੇ ਆਉਂਦੇ ਨਾ, ਥੋੜ੍ਹਾ ਅਹਿਸਾਨਮੰਦ ਰੱਖਦੇ ਨਹੀਂ, ਸਾਡੇ ਬੱਚੇ ਦੇ ਵਿਆਹ ਵਿੱਚ ਜੇ ਇੰਨਾ ਸ਼ਗਨ ਪਾ ਕੇ ਆਏ ਨਾ, ਅਸੀਂ ਡਬਲ ਪਾਉਣਾ ਵਾ। ਤੇ ਜਿਹੜੇ ਲੋਕਾਂ ਨੇ ਆਉਣਾ ਨਹੀਂ ਨਾ ਹੁੰਦਾ, ਆਪ ਲੈ ਲੂ ਕੇ ਤੇ ਘਰ ਬਹਿ ਜਾਂਦੇ ਆ, ਕਹਿੰਦੇ ਛੱਡ ਪਰਾਂ, ਅੱਜ ਕੱਲ੍ਹ ਆਪਣੇ ਵਿਆਹ ਰਿਸ਼ਤੇਦਾਰੀ ਭੁਗਤ ਜਾਏ ਉਹੀ ਬੜੀ ਹੈ। ਤੇ ਤੁਸੀਂ ਤਾਂ ਉਹਦੇ ਤੋਂ ਵੀ ਭੈੜੇ ਨਿਕਲੇ ਜੇ।
ਮੰਜੂ ਤੇਰਾ
ਮੰਜੂ, ਇਹ ਕਿਹੜੀਆਂ ਗੱਲਾਂ ਕਰਦੀ ਵੀ ਆਪਣੀਆਂ ਭੈਣਾਂ ਨੂੰ ਇੰਝ ਬੋਲੀਦਾ?
ਤੇ ਤੁਸੀਂ ਆਪਣੀ ਭੈਣ ਨੂੰ ਇਹ ਇਹ ਕਹਿਣਾ, ਮੈਂ ਤੁਹਾਨੂੰ ਪਿਆਰ ਦੇ ਨਾਲ ਮਾਣ ਦੇ ਨਾਲ ਸੱਦਿਆ, ਮੇਰੀਆਂ ਦੋਨੇ ਭੈਣਾਂ। ਮੈਂ ਆਪਣੇ ਸਹੁਰਿਆਂ 'ਚ ਤਾਂ ਨਹੀਂ ਕਿਸੇ ਨੂੰ ਸੱਦਿਆ ਕਿ ਤੁਹਾਡੀ ਇੱਜ਼ਤ ਬਣਾਉਣ ਵਾਸਤੇ ਮੈਂ ਆਪਣੀਆਂ ਪਹਿਲਾਂ ਭੈਣਾਂ ਨੂੰ ਸੱਦਿਆ ਵਾ ਕਿ ਮੈਂ ਆਪਣੀ ਭੈਣਾਂ ਨੂੰ ਪੁੱਛਾਂ ਕਿ ਇਹਨਾਂ ਨੇ ਕੀ ਕਰਨਾ ਵਾ। ਤੇ ਭੈਣਾਂ ਮੇਰੀ ਤਾਂ ਮੇਰੇ ਤੋਂ ਵੀ ਜ਼ਿਆਦਾ ਰਹੀ ਗੁਜ਼ਰੀਆਂ ਹੈਗੀਆਂ ਜੇ।
ਉਹ ਇਹੋ ਜਿਹੀ ਗੱਲ ਨਹੀਂ ਹੈਗੀ, ਪੰਜਾਹ ਹਜ਼ਾਰ ਥੋੜਾ ਨਹੀਂ ਹੁੰਦਾ, ਤੂੰ ਆਪ ਸਮਝ।
ਮੇਰੀ ਗੱਲ ਸੁਣ ਭੈਣਾ, ਭੈਣਾ ਤੇਰੇ ਕੋ ਕਰਦਾ, ਮੈਂ ਤੇ ਆਪਣੇ ਬੰਦੇ ਨਾਲ ਸਲਾਹ ਕਰਕੇ ਸਾਰਾ ਕੁਝ ਕਰਕੇ ਫੇਰ ਆਣਾ ਹੀ ਆ, ਮੇਰੇ ਕੋ ਨਹੀਂ ਆ ਹੁੰਦਾ।
ਹਾਂ ਹਾਂ
ਸਿੱਧੀ ਗੱਲ, ਮੈਂ ਖਰੀ ਗੱਲ ਕਹਿਣ ਡਈ ਆਂ। ਅੱਗੋਂ ਭੈਣਾ ਤੂੰ ਵੇਖ ਲੈ, ਤੂੰ ਵੱਡੀ ਆ, ਤੂੰ ਜਿਸ ਤਰ੍ਹਾਂ ਕਹੇਂਗੀ ਮੈਂ ਕਰ ਲਾਂਗੀ।
ਤੈਨੂੰ
ਜੇ ਵੱਡੀ ਚੱਜ ਦੀ ਹੁੰਦੀ ਨਾ ਤੇ ਛੋਟੀ ਨੂੰ ਐ ਮੱਤ ਦਿੰਦੀ ਥੋੜੀ ਜਿੰਨੀ, ਤੇ ਉਸ ਲਈ ਤੇ ਵੱਡੀ ਨੂੰ ਤਾਂ ਮੈਨੂੰ ਸਭ ਤੋਂ ਛੋਟੀ ਨੂੰ ਹੋ ਕੇ ਮੱਤ ਦੇਣ ਡਈ। ਜਦੋਂ ਤੇਰੀ ਕੁੜੀ ਦਾ ਵਿਆਹ ਸੀ, ਇਹ ਵੱਡੀ ਹੀ ਮੈਨੂੰ ਨਾਲ ਲੈ ਕੇ ਆਈ, ਚੱਲ ਜਸਵੀਰ ਵੱਲ ਚੱਲੀਏ ਦੋ ਮਿੰਟ, ਉਹਨੂੰ ਪੁੱਛ ਕੇ ਆਉਂਦੇ ਤੇਰੀ ਕੁੜੀ ਦਾ ਵਿਆਹ ਵਾ ਕੀ ਕਰਨਾ। ਮੈਂ ਤੇ ਨਹੀਂ ਉਦੋਂ ਕਿਹਾ ਸੀ, ਮੈਂ ਆਪਣੇ ਬੰਦੇ ਨੂੰ ਪੁੱਛ ਲੈਂਦੀ ਆ। ਮੈਂ ਆਪਣੇ ਬੰਦੇ ਨੂੰ ਇੱਕੋ ਵਾਰੀ ਕਿਹਾ ਸੀ ਜਾ ਕੇ, ਨਹੀਂ ਉਹਦੀ ਕੁੜੀ ਦਾ ਵਿਆਹ ਵਾ, ਇਸ ਤਰ੍ਹਾਂ ਕਰਨਾ ਵਾ। ਤੇ ਉਹ
ਪਰ ਮੰਜੂ, ਮੇਰੀ ਗੱਲ ਤੇ ਸਮਝ, ਕਮ ਸੇ ਕਮ ਸਾਡਾ ਫਰਜ਼ ਬਣਦਾ, ਧੀ ਦਾ ਵਿਆਹ ਸੀ, ਅਗਲੇ ਘਰ ਤੋਰਨੀ ਸੀ, ਆਪਣੇ ਘਰ ਨਹੀਂ ਧੀ ਰਹਿਣੀ।
ਚਲੋ ਮੰਨ ਲਿਆ, ਅਦੀ ਉਹਦਾ ਮੈਨੂੰ ਕੋਈ ਗੁੱਸਾ ਗਿਲਾ, ਤੁਹਾਡੇ ਤਾਂ ਮੁੰਡੇ ਦਾ ਵਿਆਹ ਸੀ ਨਾ, ਤੁਸੀਂ ਆਪਣਾ ਹੀ ਸੋਚ ਲਓ।
ਹਾਂ ਹਾਂ ਆਹੋ ਤੇ ਕੀ ਹੋ ਤੇ ਮੈਂ ਪੰਜਾਹ ਹਜ਼ਾਰ ਘੱਟ ਤੇ ਦੇਣੀ ਪਈ ਆ।
ਮੇਰੀ ਗੱਲ ਸੁਣੋ, ਇਹੋ ਜਿਹੇ ਰਿਸ਼ਤੇਦਾਰ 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 ਹੁੰਦੇ ਆ, ਜਿਹੜਾ ਕੋਈ ਕਰਨ ਯੋਗ ਹੁੰਦਾ ਨਾ ਉਹਨੇ ਤੇ ਉਹਨੇ ਤੇ ਉਹਨੇ ਦੇ ਹੱਥ ਲਮਕਾ ਦਿੰਦੇ ਆ, ਜਿਹੜਾ ਨਹੀਂ ਨਾ ਕਰਨ ਯੋਗ ਹੁੰਦਾ ਉਹਦੇ ਪਰਦੇ ਪਾ ਦਿੰਦੇ ਆ।
ਹਾਂ
ਜੇ ਤੁਸੀਂ ਕਰਨ ਯੋਗ ਹੋ ਤੇ ਤੁਹਾਨੂੰ ਵੀ ਪੁੱਠੀ ਮੱਤ ਦੇਣ ਡਈ ਹੈ ਕਿ ਮੈਂ ਇੰਨਾ, ਪਰ ਤੁਸੀਂ ਤਾਂ ਕਰਨ ਯੋਗ ਹੋ ਨਾ।
ਮੈਂ ਮੈਂ ਵੀ ਤੇ ਤੁਹਾਨੂੰ ਪਤਾ ਬੱਚਿਆਂ ਦੇ ਸਿਰ ਤੇ ਆ, ਮੈਂ ਵੀ ਤੇ ਤੁਹਾਨੂੰ ਪਤਾ ਬੱਚੇ ਬੱਚੇ ਜਿੰਨਾ ਕਰਨਗੇ ਓਨਾ ਹੀ ਕਰਾਂਗੀ ਨਾ।
ਵਾਹ, ਤੁਹਾਡੇ ਕਿਹੜੇ ਬੱਚਿਆਂ ਦੇ ਸਿਰ ਤੇ ਹੋ?
ਨਹੀਂ ਤੂੰ ਹੁਣ ਸਾਡਾ ਲੜਨ ਡਈ ਆ।
ਹਾਂ
ਪੰਜਾਹ ਪੰਜਾਹ ਹਜ਼ਾਰ ਰੁਪਇਆ ਲੈ ਲਾ ਤੇ ਠੀਕ ਆ, ਇਸ ਤੋਂ ਵੱਧ ਨਹੀਂ। ਪੈਂਤੀ ਹਜ਼ਾਰ ਦਾ, ਚਾਲੀ ਹਜ਼ਾਰ ਦਾ ਉਦੋਂ ਬਣਿਆ ਹੋਊਗਾ, ਬਸ ਇਸ ਤੋਂ ਵੱਧ ਨਹੀਂ ਕਰਨਾ।
ਹਾਂ
ਮੇਰੀ ਗੱਲ ਸੁਣੋ, ਨਾ ਮੈਂ ਤੁਹਾਡੇ ਕੋਲ ਪੈਂਤੀ ਹਜ਼ਾਰ ਲੈਣਾ ਤੇ ਨਾ ਮੈਂ ਤੁਹਾਡੇ ਕੋਲ ਲੈਣਾ ਜੇ ਪੰਜਾਹ ਹਜ਼ਾਰ। ਪਰਮਾਤਮਾ ਨੇ ਦਿੱਤਾ ਮੈਨੂੰ ਬੜਾ ਕੁਛ ਹੈਗਾ ਜੇ। ਅੱਜ ਤੁਸੀਂ ਘਰ ਜਾ ਕੇ ਨਾ ਠੰਡੇ ਦਿਮਾਗ ਨਾਲ ਥੋੜਾ ਸੋਚਣਾ ਤੇ ਕੱਲ ਜਾਣਾ ਸੁਨਿਆਰੇ ਕੋਲ ਤੇ ਉਹਨੂੰ ਅੱਜ ਉਹ ਸੈੱਟ ਦਾ ਰੇਟ ਪੁੱਛਣਾ ਕਿ ਰੇਟ ਕਿੰਨਾ ਹੈਗਾ। ਨਾ ਸਵਾ ਲੱਖ ਡੇਢ ਲੱਖ ਤੋਂ ਘੱਟ ਹੋਏਗਾ ਤੇ ਮੇਰਾ ਨਾਮ ਵਟਾ ਦੇਣਾ ਦੋਨੇ ਜਾਨੀਆਂ। ਮੈਂ ਬਰਾਬਰ ਦੇ ਤੁਹਾਨੂੰ ਸੈੱਟ ਪਾਏ, ਬਰਾਬਰ ਦੇ ਤੁਹਾਨੂੰ ਮੈਂ ਕੱਪੜੇ ਦੇ ਕੇ ਆਈ ਹਾਂ। ਉਦੋਂ ਤੇ ਬੜੀ ਟੋਨ ਨਾਲ ਤੁਸੀਂ ਕਿਹਾ ਤੇ ਚਲ ਤੁਹਾਨੂੰ ਤੇ ਮੈਂ ਕੱਪੜੇ ਨਹੀਂ ਦਿੱਤੇ। ਇਹਨਾਂ ਨੇ ਮੈਨੂੰ ਉਸ ਵੇਲੇ ਮੇਰੇ ਮੁੰਡੇ ਦਾ ਵਿਆਹ ਹੈਗਾ ਈ, ਮੇਰੀ ਸੱਸ ਨੂੰ ਕੱਪੜੇ ਲਾ ਦੀ, ਮੇਰੀ ਜਠਾਣੀ ਨੂੰ ਲਾ ਦੀ। ਈਵਨ ਕਿ ਇਹਨਾਂ ਨੇ ਦਸ ਬਾਰਾਂ ਸੂਟ ਮੇਰੇ ਕੋਲ ਵੱਖਰੇ ਬਣਵਾਏ। ਉਹਦੀਆਂ ਤੇ ਗੱਲਾਂ ਛੱਡੋ, ਇਹ ਲਾਗਾਂ ਨੇ ਆਣਾ ਜੀ, ਉਹਨਾਂ ਦੇ ਕੱਪੜੇ ਦੇ ਦਿੰਦੇ ਆ, ਉਹ ਵੀ ਮੈਂ ਇਹਨਾਂ ਦੇ ਕੱਪੜੇ ਲੈ। ਤੁਹਾਡੀ ਕੁੜੀ ਦਾ ਵਿਆਹ ਸੀ, ਹੈਂ, ਤੁਸੀਂ ਕੁੜਮਣੀਆਂ ਤੱਕ ਲਵਾਏ, ਚੂੜਾ ਲੈਣਾ ਸੀ, ਮਾਸੀ ਜੀ ਮਾਮਾ ਜੀ ਨੂੰ ਰਹਿਣ ਦਵੋ, ਮਾਮਾ ਜੀ ਦਾ ਨਾ ਹੱਥ ਨਹੀਂ ਪੈਂਦਾ, ਮਾਸੀ ਜੀ ਮੈਂ ਤੁਹਾਡੇ ਨਾਲ ਚੱਲਣੀ ਆ, ਚੂੜਾ ਮੈਨੂੰ ਵਧੀਆ ਲਿਆ ਕੇ ਦੇਣਾ। ਤੇ ਮੈਂ ਉਸੇ ਵੇਲੇ ਪਰਵਾਹ ਨਹੀਂ ਕੀਤੀ ਮੇਰੇ ਆਦਮੀ ਨੇ ਪੈਸੇ ਦੀ। ਸਾਡੇ ਰਿਸ਼ਤੇਦਾਰ ਹੈਗੇ ਸੀ, ਮੈਂ ਉਹਨਾਂ ਕੋਲ ਉਸੇ ਵੇਲੇ ਚੂੜਾ ਲੈ ਕੇ ਦਿੱਤਾ ਕੁੜੀ ਨੂੰ। ਮੈਂ ਕਿਸੇ ਚੀਜ਼ ਦੀ ਪਰਵਾਹ ਨਹੀਂ ਕੀਤੀ। ਅੱਜ ਮੇਰਾ ਕੱਲਮ ਕੱਲਾ ਮੁੰਡਾ ਤੇ ਉਹਦੇ ਵਿਆਹ ਵਿੱਚ ਤਾਂ ਤੁਹਾਨੂੰ ਤੇ ਪਿੱਛੋਂ ਹੀ ਪੈ ਗਏ ਆ, ਜਾਣੀ ਕਿ ਇਹਨੂੰ ਭੈਣ ਨੂੰ ਅਸੀਂ ਕਰਨਾ ਕੀ ਆ। ਤੁਸੀਂ ਤਾਂ ਭਾਵੇਂ ਜਾਣੀ ਕਿ ਮੇਰੇ ਸੈੱਟ ਦੇ ਬਜਾਏ ਜੋ ਮਰਜ਼ੀ ਤੁਸੀਂ ਮੈਨੂੰ ਦੇ ਕੇ ਜਾਂਦੇ, ਮੈਂ ਤੁਹਾਨੂੰ ਪਤਾ ਨਹੀਂ ਅੱਗੋਂ ਕੀ ਦੇਣਾ ਸੀ ਤੇ ਕੀ ਨਹੀਂ ਦੇਣਾ।
ਤੂੰ ਰਹਿਣ ਦੇ ਫਿਰ, ਇੰਜ ਕਰ, ਜਿਹੜਾ ਤੇਰਾ ਸੋਨਾ ਨਾ ਉਹੋ ਹੀ ਤੈਨੂੰ ਵਾਪਸ ਕਰ ਦੇਣ।
ਹਾਂ,
ਸਭ ਤੋਂ ਵਧੀਆ, ਸਭ ਤੋਂ ਵਧੀਆ, ਦੋਨੇ ਜਾਨੀਆਂ ਉਹੀਓ ਸਮਾਨ ਮੈਨੂੰ ਦੇ ਦਿਓ ਲਿਆ ਕੇ, ਉਹੀਓ ਸਮਾਨ, ਕੋਈ ਤੜਵਾਨ ਤੜਵੂਣ ਦੀ ਲੋੜ ਨਹੀਂ ਗੀ। ਉਹੀਓ ਸਮਾਨ ਦੇ ਦਿਓ, ਜਿਹੜਾ ਕੱਪੜਾ ਲੱਤਾ ਲੀਰਾ ਜੋ ਵੀ ਪਾਇਆ ਜੇ ਨਾ, ਉਹ ਵੀ ਮੈਨੂੰ ਦੇ ਦਿਓ। ਜਾਓ ਤੁਸੀਂ, ਕਮਾਲ।
ਇਹ ਬੇਇੱਜ਼ਤੀ ਕਰਨ ਲਈ ਸੱਦਿਆ ਨੇ ਸਾਨੂੰ?
ਚਲੋ
ਮੈਂ
ਦੱਸ।
ਹੁਣ ਬਸ ਕਰੀਏ, ਹੁਣ ਆਪਾਂ ਉਹਨਾਂ ਨੂੰ ਪੁੱਛੀਏ।
ਇਹ ਸਹੀ ਹੋ ਜਾਣੀ ਆ।
ਹਾਂ ਹਾਂ, ਦੱਸ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕੀ ਹਾਲ ਚਾਲ ਹੈ? ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆਪਾਂ। ਕਈ ਰਿਸ਼ਤੇਦਾਰ ਭੈਣ ਭਰਾ ਇਸ ਤਰ੍ਹਾਂ ਕਰਦੇ, ਕਈ ਰਿਸ਼ਤੇਦਾਰ, ਸਾਰੇ ਨਹੀਂ। ਕਈ ਭੈਣ ਜੀ ਜਦੋਂ ਸੈੱਟ ਪਾਉਂਦੇ ਉਦੋਂ ਸੋਨੇ ਦਾ ਰੇਟ ਕੁਝ
ਹਾਂ,
ਆਹ ਹੁੰਦਾ ਹੁੰਦਾ।
ਹੁੰਦਾ, ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਉਸ ਰੇਟ ਕੀ ਹੁੰਦਾ।
ਹਾਂ,
ਜਦੋਂ ਜੇ ਚੀ- ਪਾਇਆ ਹੈ ਨਾ,
ਪਾਇਆ ਤੇ ਹੈ ਨਾ।
ਪਾਇਆ ਤੇ ਹੈ।
ਤੇ ਜਦੋਂ ਹੁਣ ਅਗਲੇ ਦਾ ਵੇਲ ਆਇਆ ਤੁਸੀਂ ਵੀ ਪਾਵੋ, ਫਿਰ ਆਪਣੀ ਵਾਰੀ ਤੁਸੀਂ ਸਿਆਣੇ ਬਣ ਜਾਂਦੇ ਜੇ, ਫਿਰ ਤੁਸੀਂ ਆਪਣਾ ਅ, ਹਿਸਾਬ ਟੈਲੀ ਕਰਨ ਲੱਗ ਪੈਂਦੇ ਜੇ।
ਹਾਂ, ਕਿ ਇੰਨੇ ਦਾ ਬਣਿਆ।
ਜਦੋਂ ਉਹ ਹੋ ਸਕਦਾ ਭੈਣ ਜੀ ਉਦੋਂ ਸੋਨੇ ਦਾ ਰੇਟ ਮੰਨ ਲਓ ਤੀਹ ਹਜ਼ਾਰ ਚਾਲੀ ਹਜ਼ਾਰ ਆ, ਪਰ ਜਦੋਂ ਉਹਨਾਂ ਦਾ ਜਾਂ ਤਾਂ ਫਿਰ ਉਦੋਂ ਹੀ ਉਸੇ ਵੇਲੇ ਤੁਸੀਂ ਵੀ
ਐਨੇ ਨੂੰ। ਹਾਂ,
ਹਾਂ,
ਬਣਾ ਲਓ, ਤੁਸੀਂ ਬਣਾ ਕੇ ਰੱਖ ਦਿਓ।
ਆਹੋ ਤੇ ਹੋਰ। ਆ ਵੀ ਆ ਬਣਾ ਕੇ ਰੱਖ ਲਓ ਘਰ, ਆ ਕਹਿੰਦਾ ਬੱਚੇ ਪਾ ਦਿੰਦੇ ਆ।
ਕਿਹਨਾਂ ਦੇ ਬੱਚਿਆਂ ਦੇ ਵਿਆਹ ਵਿਊ ਕਰਨੇ ਅੱਗੋਂ ਤੇ ਅਸੀਂ ਪਾਣੇ ਆ। ਲੈਣ ਵਾਲੇ ਤੁਹਾਡੀਆਂ ਅੱਖਾਂ ਹੋਰ ਹੁੰਦੀਆਂ ਵਾ ਤੇ ਦੇਣ ਵੇਲੇ ਹੋਰ ਹੁੰਦੀਆਂ।
ਦੇਣ ਵਾਰੀ ਹੋਰ ਹੋਰ ਮੋਸਟਲੀ ਆਹੀ ਹੁੰਦਾ।
ਪਤਾ ਕਿ ਭੈਣ ਜੀ ਇਹ ਚੀਜ਼ਾਂ ਜਿਹੜਾ ਸੋਨੇ ਦਾ ਲੈਣ ਦੇਣ ਜਾਂ ਪੈਸੇ ਦਾ ਲੈਣ ਦੇਣ ਨਾ, ਇੱਕ ਵਿਆਹ ਘਰ ਧਰਿਆ ਹੁੰਦਾ, ਇੱਕ ਨਾ ਅਗਲੇ ਦੀ ਕਿਸੇ ਢੰਗ ਨਾਲ ਹੈਲਪ ਹੋ ਜਾਂਦੀ ਹੈ।
ਹਾਂ, ਹੈਲਪ।
ਤੇ ਪਰ ਜਦੋਂ ਅਗਲੇ ਦਾ ਵੇਲਾ ਆਉਂਦਾ ਫਿਰ ਤੁਹਾਡਾ ਵੀ ਫਰਜ਼ ਬਣਦਾ, ਜਿੰਨੇ ਵੇਟ ਦੀ ਜਿੰਨੇ ਚੀਜ਼ ਦੀ ਆ ਓਨੀ ਅਗਲਿਆਂ
ਹਾਂ, ਦੱਸ।
ਉਹਨੇ ਕਿਤੇ ਹਾਂ,
ਨੂੰ ਜਦੋਂ
ਕਈ ਰਿਸ਼ਤੇਦਾਰ ਵੀ ਇਸ ਤਰ੍ਹਾਂ ਹੁੰਦੇ ਆ, ਭਾਵੇਂ ਅਗਲੇ ਨੇ ਇੱਕੀ ਸੌ ਰੁਪਈਆ ਜਾਂ ਇਕੱਤੀ, ਮੈਂ ਵੈਸੇ ਲੈ ਲੈਂਦੀ ਵੀ ਇੱਕੀ ਸੌ ਜਾਂ ਇਕੱਤੀ ਸੌ, ਦੂਜਾ ਨਾ ਨਾ ਭੈਣ ਮੈਂ ਤੇ ਗਿਆਰਾਂ ਸੌ ਪਾਣਾ, ਤੂੰ ਵੀ ਗਿਆਰਾਂ ਸੌ ਹੀ ਪਾ ਦੇ।
ਤੂੰ ਵੀ ਗਿਆਰਾਂ ਸੌ ਦਾ ਦੂਜੇ ਨੂੰ ਵੀ ਕਹਿ ਦਿੰਦੇ ਆ।
ਹਾਂ, ਦੂਜੇ ਨੂੰ ਵੀ ਕਹਿ ਦਿੰਦੇ ਆ।
ਹੈਂ, ਤੁਹਾਡੀ ਬਰਤਨ ਤੁਹਾਡੇ ਨਾਲ, ਉਹਦੀ ਜੇ- ਜਿਹੜੀ ਪਾਣ ਯੋਗ ਹੈਗੀ ਉਹਨੂੰ ਤੇ ਪਾਣ ਦਵੋ।
ਹਾਂ ਹਾਂ,
ਤੁਸੀਂ ਭਾਵੇਂ ਨਾ ਵੀ ਪਾਓਗੇ ਨਾ ਤਦ ਵੀ ਚੱਲੇਗਾ।
ਉਹ ਗੱਲ ਉਹੀ ਸਹੀ ਹੈ, ਲੈਣ ਲੱਗਿਆ ਅੱਖਾਂ ਹੋਰ ਤੇ ਦੇਣ ਲੱਗਿਆ ਹੋਰ ਹੁੰਦੀ ਹੈ ਬੰਦੇ ਦੀ।
ਦੇਣ ਲੱਗਿਆ ਹੋਰ ਹੁੰਦੀਆਂ।
ਹਾਂ ਹਾਂ,
ਹਾਂ, ਚਲੋ ਜੀ, ਜੇ ਸਾਡੀ ਸਟੋਰੀ ਤੁਹਾਨੂੰ ਵਧੀਆ ਲੱਗੇ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਜੀ। Thank you so much.
Thank you.